ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਜੀਤ ਕੌਰ ਜੀ ਤੇ ਤੁਸੀਂ ਜੁੜੇ ਹੋ Awaaz Punjab Di ਚੈਨਲ ਦੇ ਨਾਲ। ਅੱਜ ਅਸੀਂ ਫਿਰੋਜ਼ਪੁਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਆਏ ਆ, ਜਿੱਥੇ ਸੁਣਿਆ ਕਿ ਬਾਈ ਹੁਣਾਂ ਦਾ ਘਰ ਜਿਹੜਾ ਹੈਗਾ ਇਹ ਜਮਾਂ ਹੀ ਡੁੱਬ ਗਿਆ। ਜੇ ਮੈਂ ਇਸ ਪਾਣੀ ਦੀ ਗੱਲ ਕਰਾਂ ਤੇ ਪਾਣੀ ਬਹੁਤ ਡੂੰਘਾਈ ਦੇ ਵਿੱਚ ਹੈ, ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ। ਤੇ ਇਹ ਸਾਰੀਆਂ ਜ਼ਮੀਨਾਂ ਏ, ਜ਼ਮੀਨਾਂ ਦੇ ਉੱਤੇ ਜਿਹੜੀ ਹੈਗੀ ਹੈ ਵੋਟ ਜਾਂਦੀ ਪਈ ਹੈ। ਇਧਰਲੇ ਪਾਸੇ ਸਾਡੇ ਨਾਲ ਬਾਈ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿੰਨੇ ਕੁ ਘਰ ਹੈਗੇ ਇਧਰਲੇ ਪਾਸੇ?
ਇੱਥੇ ਹੈਗੇ ਪੰਜ ਛੇ ਘਰ ਆ ਬਸਤੀ ਲਾਲ ਸਿੰਘ ਵਾਲੀ ਦੇ।
ਇਹ ਪਿੰਡ ਦਾ ਨਾਮ ਬਸਤੀ ਲਾਲ ਸਿੰਘ ਵਾਲੀ ਆ?
ਆਹ ਬਸਤੀ ਲਾਲ ਸਿੰਘ, ਗੱਟਾ ਬਾਦਸ਼ਾਹ ਪਿੰਡ ਤੇ ਬਸਤੀ ਲਾਲ ਸਿੰਘ।
ਜੀ, ਜੇ ਇਹ ਜ਼ਮੀਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ?
ਜ਼ਮੀਨ ਤੇ ਸਾਰਾ ਦੀਂਦਾ ਹੀ ਪਿਆ, ਤਾਂ ਸਾਰੀ ਆ ਜ਼ਮੀਨ ਝੋਨਾ ਹੀ ਖੜਾ ਸੀ ਸਾਰੀ ਫਸਲ। ਹਾਂ, ਸਾਰਾ ਖਰਾਬ ਹੋ ਗਿਆ।
ਸਾਰਾ ਖਰਾਬ ਹੋ ਗਿਆ। ਤੇ ਜੇ ਘਰ ਹੈਗੇ ਜਿਹੜੇ, ਉਹ ਘਰਾਂ ਦਾ ਕਿੰਨਾ ਕੁ ਨੁਕਸਾਨ?
ਘਰਾਂ ਦਾ ਵੀ ਵਿਚਾਰ ਵੇਖ ਲੈਣਾ ਤੁਸੀਂ ਜਾ ਕੇ ਵਿੱਚ, ਬਾਅਦ ਚ ਤਿੰਨ ਚਾਰ ਤਾਂ ਢੱਠ ਗਏ, ਵਿੱਚ ਲੱਭੇ ਨਹੀਂ ਨਾ ਟਰੈਕਟਰ ਨਾਲ ਕੁਛ ਤੇ ਬਾਕੀ ਆ ਟਰੈਕਟਰ ਵੀ ਰੁੜ ਗਏ ਵਿੱਚ ਤੇ ਬਾਕੀ ਤਿੰਨ ਚਾਰ ਆ ਛੱਤਾਂ ਜਿਹੜਾ ਡੇਪੀਆਂ, ਕੋਈ ਸ਼ੈੱਡ ਡੇਪੇ ਆ, ਤੂੜੀ ਤੂੜੀ ਅੰਦਰ ਖਰਾਬ ਹੋ ਗਈ ਸਾਰੀ।
ਹਾਂ, ਅੱਛਾ, ਟਰੈਕਟਰ ਵੀ ਵਿੱਚ ਡੁੱਬ ਗਏ? ਅੱਛਾ, ਹਾਂ। ਤੇ ਜਾਨੀ ਮਾਨੀ ਨੁਕਸਾਨ ਦੀ ਗੱਲ ਕਰੀਏ ਤਾਂ ਉਹ ਬਚਤ ਹੋ ਗਈ।
ਨਹੀਂ ਨਹੀਂ, ਜਾਨੀ ਮਾਨੀ ਨੀ ਕੋਈ ਇੱਥੇ ਜ਼ਿਆਦਾ ਉਹ ਬਾਈ
ਤੇ ਕੋਈ ਸਰਕਾਰ ਦੇ ਨੁਮਾਇੰਦੇ ਵਗੈਰਾ ਆਏ ਇੱਧਰ ਤੁਹਾਡੇ? ਕੋਈ
ਸਰਕਾਰ ਦੇ ਆ ਜਾਂਦੇ, ਇਦਾਂ ਵੇਖ ਕੇ ਚੱਲ ਜਾਂਦੇ, ਕੋਈ ਸਹਾਇਤਾ ਨਹੀਂ ਕੋਈ ਵੀ ਕਿਸੇ ਦੀ।
ਕੋਈ ਨਹੀਂ ਕੀਤੀ।
ਨਾ ਨਾ,
ਤੇ ਫਿਰ ਤੁਸੀਂ ਰਾਸ਼ਨ ਪਾਣੀ ਦਾ ਕੋਈ ਰਹਿਣ ਹੁਣ ਕਿੱਥੇ ਰਹਿੰਦੇ ਰੁੰਦੇ ਹੋ?
ਉਹ ਏਦਾਂ ਹੀ ਆ ਕਦੇ ਕਦੇ। ਸਾਡਾ ਘਰ ਹੈਗਾ ਵਾ, ਉਹ ਮਗਰ ਵੀਰ ਜਿਹਾ ਚਲਾਉਂਦਾ, ਉਹਦਾ ਘਰ ਨਹੀਂ ਹੈਗਾ, ਉਹ ਆਪਦਾ ਪਿੱਛੇ ਕਿਸੇ ਦੇ ਇੱਥੇ ਗੁਰਦੁਆਰੇ ਰਹਿੰਦਾ ਵਾ ਤੇ ਇਦਾਂ ਕਿਤੇ ਜਿੱਥੇ ਆਪਦੇ ਰਿਸ਼ਤੇਦਾਰਾਂ ਕੋਲ ਜਾ ਕੇ।
ਅੱਛਾ, ਸਾਰੇ ਐਂ ਤੁਰੇ ਫਿਰਦੇ ਆ ਹਨਾ।
ਆ ਆ
ਪਹਿਲਾਂ ਬਾਈ ਕਿੰਨੇ ਵਾਰੀ ਹੜ੍ਹਾਂ ਦੀ ਮਾਰ ਚ ਆਏ ਹੋ ਤੁਸੀਂ?
ਪਹਿਲਾਂ 23 ਚ ਆਇਆ, ਪਹਿਲਾਂ 19 ਚ ਆਇਆ, ਮੁੜ ਕੇ 23 ਚ ਆਇਆ ਤੇ 15 ਵਾਲਾ ਵੇਖਿਆ, ਉਹ ਹਿਸਾਬ ਦਾ ਰਿਹਾ, ਉਹ ਦੋਵੇਂ ਹਿਸਾਬ ਦੇ ਆ, 23 ਵਾਲਾ ਤੇ ਆਹ ਜਿਹੜਾ ਆਇਆ ਵਾ ਇਹ ਜ਼ਿਆਦਾ 25 ਵਾਲਾ
ਅੱਛਾ, ਇਹ ਕਹਿੰਦੇ ਲੋਕਾਂ ਨਾਲ ਗੱਲ ਕੀਤੀ, ਕਹਿੰਦੇ ਤੇ ਉਹਦਾ ਵੀ ਪਿਓ ਆਇਆ ਕਹਿੰਦੇ।
ਆ ਉਹਦਾ ਪਿਓ ਇਹਦੇ।
ਹਾਂ,
ਅੱਗੇ ਪੈਲੀਆਂ ਦੀ ਡਾਂਡਰੀ ਲਾਉਂਦਾ, ਸਾਰੇ ਰੇਤਾ 5-5 6-6 ਫੁੱਟ ਸੁੱਟ ਗਿਆ।
ਆ ਸਾਰੀ ਰੇਤਾ ਚੜ ਗਈ ਹਨਾ ਬਾਈ ਜ਼ਮੀਨਾਂ ਦੇ।
ਹਾਂ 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 ਹਾਂ।
ਜੀ ਜੀ ਜੀ। ਇੱਧਰ ਵੀ ਸਾਡੇ ਨਾਲ ਆਂਟੀ ਖੜੇ ਆ, ਬਸ ਸਾਡੀ ਕਿਰਾ ਵੋਟ ਉੱਤਰ ਇੱਥੇ ਖੜਨ ਵਾਲੀ ਹੈ ਤੇ ਚਲਦੇ ਚਲਦੇ ਇਹਨਾਂ ਦੇ ਘਰ ਤੱਕ ਜਾਵਾਂਗੇ, ਤਸਵੀਰਾਂ ਵੀ ਸਾਂਝੀਆਂ ਕਰਾਂਗੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਵੀ ਦੇਖੋ ਜਿੰਨੀਆਂ ਪੈਲੀਆਂ ਸੀਗੀਆਂ ਸਾਰੀਆਂ ਪੈਲੀਆਂ ਜਿਹੜੀਆਂ ਹੈਗੀਆਂ ਤਬਾਹ ਹੋ ਗਈਆਂ। ਇੱਥੇ ਝੋਨਾ ਲੱਗਿਆ ਸੀਗਾ ਤੇ ਅੱਜ ਤੁਸੀਂ ਦੇਖੋਗੇ ਕਿ ਇੱਥੇ ਕਿੰਨਾ ਕਿੰਨਾ ਜਿਹੜਾ ਹੈਗਾ ਰੇਤਾ ਚੜ ਗਿਆ ਤਾਂ ਤੱਕ। ਤੇ ਵਕਤ ਜਿਹੜਾ ਹੈਗਾ ਏ ਅਸੀਂ ਬੋਟ ਦੇ ਰਾਹੀਂ ਜਿਹੜਾ ਹੈਗਾ ਉਹ ਪਾਣੀ ਨੂੰ ਪਾਰ ਕਰਕੇ ਆਏ ਹਾਂ ਤੇ ਹੁਣ ਅਸੀਂ ਤੁਰ ਕੇ ਆਂਟੀ ਦੇ ਘਰ ਤੱਕ ਜਾਂਦੇ ਹਾਂ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਥੱਲੇ ਸਾਂਝੀਆਂ ਕਰ ਦੇਣ ਕਿ ਇਹ ਬਹੁਤ ਮਤਲਬ ਕਿ ਇੱਥੇ ਮਿੱਟੀ ਚੜੀ ਹੋਈ ਹੈ, ਖੁੱਬਣ ਦਾ ਡਰ ਹੈਗਾ। ਇਹ ਪੂਰੀ ਜਿਹੜੀ ਹੈਗੀ ਹੈ, ਜਿਵੇਂ ਆਪਾਂ ਕਹਿੰਦੇ ਨੇ ਪੂਰਾ ਚੀਕਣੀ ਮਿੱਟੀ ਹੈਗੀ ਆ, ਉਹ ਮਿੱਟੀ ਹੈਗੀ ਆ ਵੀ ਕਿਤੇ ਕਿਤੇ ਬੜੇ ਡੂੰਘੇ ਠੱਪੇ ਵੀ ਆ ਜਾਂਦੇ ਆ। ਬੜੇ ਡਰ ਦੇ ਨਾਲ ਅਸੀਂ ਤੁਰਦੇ ਜਾਂਦੇ, ਪਰ ਧੰਨ ਜਿਹੜਾ ਇਹਨਾਂ ਦਾ ਜਿਹੜੇ ਡੇਲੀ ਇੱਥੋਂ ਦੀ ਸਫ਼ਰ ਕਰਦੇ ਆ। ਆਂਟੀ, ਘਰ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡੇ ਨਾ ਕੋਠੇ ਦੀ ਛੱਤ ਡਿੱਗੀ ਹੋਈ ਆ।
ਅੱਛਾ।
ਹਾਂਜੀ, ਘਰੇ ਪਾਣੀ ਰਿਹਾ ਵਾਧੂ ਤੇ ਫਸਲ ਵੀ ਕੁਛ ਖਰਾਬ ਹੋਈ ਆ, ਕੁਛ ਮਾੜੀ ਮੋਟ ਹੈਗੀ ਆ।
ਹੂੰ ਹੂੰ।
ਉਹ ਹੁਣ ਜਾ ਕੇ ਵੇਖਾਂਗੇ, ਮੈਂ ਤੇ ਉਦਣ ਦੀ ਗਈ ਨਹੀਂ ਆ ਜਿਉਂ ਪਾਣੀ ਚੜਿਆ।
ਮਤਲਬ ਕਿ ਤੁਹਾਡੇ ਘਰਾਂ ਦੇ ਜਿਹੜੇ ਤੁਹਾਡੇ ਹਸਬੰਡ ਕੀ ਕੰਮ ਕਰਦੇ?
ਮੇਰਾ ਹਸਬੈਂਡ ਨਹੀਂ ਹੈਗਾ, ਉਹ 2015 ਦਾ ਮੁੱਕਾ ਹੋਇਆ ਵਾ। ਉਦੋਂ ਮੇਰੇ ਬੱਚੇ ਛੋਟੇ ਸੀ।
ਅੱਛਾ, ਫਿਰ ਆਂਟੀ ਘਰੇ ਕੌਣ ਕੌਣ ਹੁਣ ਇਸ ਵਕਤ?
ਮੈਂ ਇਕੱਲੀ ਰਹਿੰਦੀ ਆ। ਮੈਂ ਹੁਣ
ਅੱਛਾ, ਤੁਸੀਂ ਇੰਨੇ ਆ ਪਾ ਇੰਨਾ ਜਦੋਂ ਵੀ ਹੜ੍ਹ ਆਉਂਦਾ ਇੰਨਾ ਨੁਕਸਾਨ ਹੁੰਦਾ ਤੇ ਤੁਹਾਨੂੰ ਡਰ ਨਹੀਂ ਲੱਗਦਾ ਜਿਵੇਂ ਤੁਸੀਂ ਇੰਨਾ ਉਹਦੇ ਵਿੱਚ ਖੜੇ ਹੋ?
ਉਹ ਫਿਰ ਹੁਣ ਜਿਵੇਂ ਵਿਕਾਸ ਜਿਹਾ ਬਣ ਜਾਂਦਾ ਨਾ, ਗਿੱਝ 'ਚ ਜਾਈਦਾ ਹੈ, ਏਦਾਂ ਬੇੜੀ ਤੇ ਲੰਘ ਗਏ, ਬੇੜੀ ਤੇ ਆ ਗਏ।
ਹਾਂ।
ਤਾਂ ਕਰਕੇ ਹੁਣ ਮੇਰੀ ਜ਼ਿਆਦਾ ਤਬੀਅਤ ਨਹੀਂ ਠੀਕ ਰਹਿੰਦੀ ਕਰਕੇ ਤੇ ਮੈਂ ਫਿਰ ਉੱਥੇ ਸ਼ਹਿਰ ਚਲੇ ਗਈ।
ਤੇ ਤੁਹਾਡੇ ਘਰ ਦੇ ਲਾਗੇ ਕਿੰਨੇ ਕੁ ਹੋਰ ਘਰ ਹੈਗੇ ਆ?
ਇੱਥੇ ਇੱਥੇ 7-8 ਘਰ ਹੋਣੇ ਆ ਸਾਡੇ।
ਹਾਂ। 7-8 ਘਰ।
ਹਾਂਜੀ, ਜਿਹੜੇ ਉਹ ਅਗਲੇ ਦਾ ਏ, ਉਹਨਾਂ ਦੇ ਤਾਂ ਡੇਰੇ ਕੋਈ ਵੀ ਨਹੀਂ ਨਾ, ਉਹਨਾਂ ਦਾ ਉੱਥੇ ਡੇਰਾ ਕੋਈ ਕੋਈ ਡੇਰੇ ਦੋਵੇਂ ਤਿੰਨੇ ਨਹੀਂ ਦਿੰਦੇ ਹੈਗੇ।
ਹਾਂ। ਅੱਛਾ।
ਤੇ ਉਹਨਾਂ ਦਾ ਟਰੈਕਟਰ ਵੀ ਰੁੜਿਆ, ਇਹਨਾਂ ਦਾ ਵੀ ਟਰੈਕਟਰ ਰੁੜਿਆ, ਦੋਵਾਂ ਘਰਾਂ ਦੇ ਟਰੈਕਟਰ ਵੀ ਨਹੀਂ ਰੁੜੇ।
ਅੱਛਾ, ਉੱਥੇ ਹੀ ਪਾਣੀ ਦੇ ਵਿੱਚ ਇੰਨੇ ਇੰਨੇ ਡੂੰਘੇ ਪਾਣੀ ਹੈ ਕਿ ਟਰੈਕਟਰ ਤੇ ਆਏ ਨਹੀਂ ਫਿਰ?
ਹਾਂਜੀ, ਪਾਣੀ ਦੇ ਵਿੱਚ। ਨਾ, ਨਹੀਂ ਹੈ, ਇਹਨਾਂ ਬੱਧਾ ਵੀ ਸੀ ਨਾਲ, ਤਾਰਾਂ ਲੈ ਕੇ ਨਾ ਲੋਹੇ ਦੀਆਂ ਤੇ ਬੰਨਿਆ ਵੀ ਸੀ, ਤੇ ਉਹ ਤਾਂ ਵੀ ਨਹੀਂ।
ਹਾਂ। ਹਾਂ। ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ ਆਂਟੀ ਦੇ ਘਰ ਦੀਆਂ ਵੀ ਘਰ ਦੇ ਹਾਲਾਤ ਕਿੰਨੇ ਕੁ ਹੈ, ਪਰ ਸਫ਼ਰ ਬਹੁਤ ਜ਼ਿਆਦਾ ਏ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਤੁਹਾਨੂੰ ਜਿਹੜੇ ਹੈਗੇ ਇਹਨਾਂ ਦੇ ਘਰ ਦੇ ਹਾਲਾਤ ਦਿਖਾਈਏ ਤਾਂ ਕਿ ਜੋ ਪੁਲਿਸ ਸੌਰੀ ਸੋ ਇੱਥੋਂ ਦੀ ਸਰਕਾਰ ਹੈਗੀ ਆ, ਪ੍ਰਸ਼ਾਸਨ ਹੈਗਾ, ਉਹਨਾਂ ਦੇ ਕੰਨਾਂ ਤੱਕ ਇਹ ਗੱਲ ਜਾਵੇ ਵੀ ਇਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਇਹੋ ਜਿਹੀ ਦਲਦਲ ਦੇ ਵਿੱਚ ਦੀ ਲੰਘ ਕੇ ਘਰਾਂ ਤੱਕ ਜਾਂਦੇ ਆ। ਸੋ ਵੀਡੀਓ ਦੇ ਨਾਲ ਜੁੜੇ ਰਹੋ। ਜੇ ਇੱਥੋਂ ਦੀ ਗੱਲ ਕਰੀਏ ਹਨਾ ਤੇ ਖੜਨਾ ਵੀ ਕਿੰਨਾ ਜ਼ਿਆਦਾ ਮੁਸ਼ਕਲ ਹੋਇਆ ਪਿਆ ਵੀ ਜਿੱਥੇ ਖੜਦੇ ਆ ਥੱਲੇ ਦੀ ਥੱਲੇ ਹੀ ਜਾਈ ਜਾਂਦੇ ਆ, ਥੱਲੇ ਦੀ ਥੱਲੇ ਹੀ ਜਾਈ ਜਾਂਦੇ ਆ। ਵੀ ਮੈਨੂੰ ਤਾਂ ਇਹ ਨਹੀਂ ਪਤਾ ਵੀ ਇਹ ਇੱਥੇ ਰਹਿੰਦੇ ਕਿਵੇਂ ਹੈਗੇ ਸੀਗੇ, ਤੇ ਜਿਵੇਂ ਇੰਨੇ ਵਾਰੀ ਹੜ੍ਹ ਆਇਆ ਪਰ ਫਿਰ ਵੀ ਮਜ਼ਬੂਤ ਹੋ ਕੇ ਆਏ ਹਨਾ ਇਹ ਅੱਗੇ। ਤੇ ਪਰ ਹੁਣ ਕੋਸ਼ਿਸ਼ ਕਰਦੇ ਆ ਵੀ ਮੇਰੇ ਤਾਂ ਪੈਰ ਨਹੀਂ ਪੱਟੇ ਜਾਂਦੇ। ਮੈਂ ਪਰਮਜੀਤ ਵੀਰੇ ਨੂੰ ਕਹਿੰਦੀ ਆ, ਵੀਰੇ ਮੈਨੂੰ ਇੱਕ ਮਿੰਟ ਬਾਹਰ ਕੱਢਿਓ ਖਿੱਚ ਕੇ। ਪੈਰ ਜੰਮ ਗਏ।
ਇੱਕ ਮਿੰਟ ਪਹਿਲੇ ਪੂਰੀ ਭਾਰ, ਹਾਂ ਹਾਂ, ਖਿੱਚ ਖਿੱਚ ਖਿੱਚ, ਚਲੋ ਚਲੋ ਚਲੋ।
ਹਾਏ।
ਪਰੇ ਦੀ ਲੰਘੇ ਹੁਣ।
ਵੀਰੇ ਕੀ ਹਾਲ ਹੋਣਗੇ ਪਰਮਜੀਤ ਵੀਰੇ, ਮੈਨੂੰ ਕੀ ਲੱਗਦਾ?
ਭੈਣੇ ਆਪਾਂ ਜਿਸ ਤਰ੍ਹਾਂ ਨਾਲ ਮੈਂ ਸਾਹ ਸਾਈ ਹੋ ਗਿਆ, ਆਏ ਆ ਖੁੱਬਦੇ ਖਵਾਉਂਦੇ ਆਏ ਆ, ਪਰ ਇਹ ਲੋਕ ਮਤਲਬ ਕਿਨਾਰੇ ਤੋਂ ਤਕਰੀਬਨ 2 ਕਿਲੋਮੀਟਰ ਵਾਟ ਅੱਗੇ ਆ ਤੇ ਰੋਜ਼ ਆਉਣਾ ਜਾਣਾ ਇਹਨਾਂ ਦੇ ਘਰ ਤੋਂ।
ਹਾਂ। ਹਾਂ। ਬਿਲਕੁਲ ਤੁਰ ਕੇ ਆਏ ਦੇ
ਤੇ ਹੁਣ ਤਾਂ ਆਪਾਂ ਭੈਣ ਤਾਂ ਇਹ ਦੱਸ ਰਹੀ ਹੈ, ਕਹਿੰਦੀ ਮੈਂ ਤਾਂ ਕਈ ਦਿਨਾਂ ਤੋਂ ਗੇੜਾ ਮਾਰਿਆ ਆਪਦੇ ਘਰ ਵਿੱਚ।
ਬਾਈ, ਮੈਂ ਨਹੀਂ ਨਾ, ਤੂੰ ਘਰੇ ਜਾ ਕੇ ਦੇਖ ਆ ਆ ਪਹਿਲਾਂ।
ਤੇ ਧਿਆਨ ਨਾਲ ਇੱਥੋਂ ਘਰ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ।
ਹਾਂ, ਪਹਿਲਾਂ ਆਹ ਦੇਖੋ ਤੁਸੀਂ ਘਰ ਦੇ ਹਾਲਾਤ ਦੇਖੋ ਤੁਸੀਂ।
ਆ ਫੱਟੀ ਰੱਖੀ ਹੈ ਨਾ, ਫੱਟੀ ਤੇ ਪੈਰ ਧਰ ਲਿਓ, ਆਹ ਫੱਟੀ ਤੇ। ਵਾਹਿਗੁਰੂ ਵਾਹਿਗੁਰੂ। ਮਾਈਕ ਤੁਹਾਡੇ ਕੋਲ ਹੀ।
ਖੋਣੀ ਆ ਘਰ ਦੇ ਹਾਲਾਤ, ਘਰ ਦੇ ਹਾਲਾਤ ਦੇਖੋ ਵਿਚਾਰਿਆਂ ਦੇ, ਸਾਰੇ ਕਮਰੇ ਡਿੱਗ ਗਏ, ਟੁੱਟ ਗਏ।
ਘਰ ਇਹ ਆਪਣਾ ਘਰ ਹੈ?
ਮੈਨੂੰ ਬਾਈ ਇਹ ਕਿੰਨੇ ਕਿੰਨੇ ਫੁੱਟ ਮਿੱਟੀ ਹੋਊਗੀ?
ਇਹ ਭੈਣ ਜੀ 3-3 ਫੁੱਟ ਹੋਣੀ ਮੇਰੇ ਖਿਆਲ, 4-4 ਘਰੇ।
4-4 ਫੁੱਟ ਘਰ ਦੇ ਵਿੱਚ।
ਹਾਂਜੀ।
ਤੇ ਇਧਰ ਮੋਟਰ ਕੀ ਘਰੇ ਮੋਟਰ ਲੱਗੀ ਹੋਈ ਸੀਗੀ?
ਹਾਂਜੀ ਹਾਂਜੀ, ਮੋਟਰ ਹੀ ਘਰੇ।
ਮੈਂ ਕੈਮਰਾਮੈਨ ਨੂੰ ਕਹੂੰਗੀ ਇਧਰ ਤਸਵੀਰਾਂ ਸਾਂਝੀਆਂ ਕਰੋ ਵੀ ਆ ਘਰ ਦੇ ਵਿਚਾਰਿਆਂ ਦੇ ਮੋਟਰ ਲੱਗੀ ਸੀ ਤੇ ਜਿਹੜੇ ਅਸੀਂ ਤਾਂ ਇੱਥੇ ਘਰ ਦੇ ਵਿੱਚ ਖੜੇ ਆ, 4-4 5-5 ਫੁੱਟ ਜਿਹੜੀ ਹੈਗੀ ਆ ਮਿੱਟੀ ਚੜ ਗਈ ਇੱਥੋਂ ਖੇਤਾਂ ਦੀ ਮਿੱਟੀ ਜਿਹੜੀ ਆ ਘਰਾਂ ਤੱਕ ਪਹੁੰਚ ਗਈ। ਤੇ ਘਰ ਦੇ ਹਾਲਾਤ ਦਿਖਾਉਣੇ ਆ ਤੁਹਾਨੂੰ। ਆ ਬਾਈ ਨੂੰ ਬਾਹਰ ਕੱਢ ਲਓ।
ਵੇਖੀ ਵੇਖੀ ਵੇਖੀ।
ਆਏ ਬੰਦਾ ਜਾਵੇ ਕਿੱਧਰ ਦੀ ਹਨਾ।
ਧਿਆਨ ਨਾਲ।
ਇੱਥੋਂ
ਲੰਘਿਓ, ਕੋਈ ਨਹੀਂ ਹੁੰਦਾ।
ਲੰਘੋ ਲੰਘੋ ਲੰਘੋ, ਬਾਈ ਦਾ ਹੱਥ ਫੜ ਲਈ ਮਾੜਾ ਜਿਹਾ।
ਆ ਜਾਓ, ਆ ਜਾਓ।
ਪੈਰ ਬਸ ਦਬਾਉਣਾ ਨਹੀਂਗਾ, ਦਬਾਉਣਾ ਨਹੀਂਗਾ ਪੈਰ, ਬਸ ਬਸ।
ਵਜਨ ਘੱਟ
ਕਿਸੇ ਤੋਂ ਇੰਨਾ ਕੁ ਜ਼ਿਆਦਾ ਬਈ ਮਤਲਬ ਕਿ ਸਾਰੇ ਖੁੱਬੇ, ਕਿਹਦੇ ਨਾਲ ਮੈਂ ਗੱਲਬਾਤ ਕਰਾਂ ਦੱਸੋ? ਪਹੁੰਚ ਕੇ ਇੰਨੀ ਦੂਰ ਵਾਟ। ਵੀਰੇ, ਤੁਸੀਂ ਨੇੜੇ ਆ ਜਾਓ। ਖੇਤਾਂ ਦੀ ਮਿੱਟੀ ਸਾਰੀ ਜਣੀ ਦੀ ਘਰ ਦੇ ਵਿੱਚ ਆ ਗਈ ਆ। ਘਰ ਦੇ ਵਿੱਚ ਨੰਗ ਤੁਰਨ ਨੂੰ ਥਾਂ ਨਹੀਂ ਹੈਗਾ। ਖੁੱਬ ਖੁੱਬ ਕੇ ਲੋਕ ਜਾ ਰਹੇ ਨੇ ਵਿਚਾਰੇ। ਦੇਖੋ ਆਪਦੇ ਘਰਾਂ ਦੇ ਵਿੱਚ ਕਿਤੇ ਕਿਤੇ ਗੇੜਾ ਬਈ, ਫਿਰ ਕਿਤੇ ਕਿਤੇ ਗੇੜਾ ਮਾਰਨ ਆਉਣੀ।
ਹਾਂਜੀ, ਕਿਤੇ ਚੌਥੇ ਪੰਜਵੇਂ ਦਿਨ ਆਈਦਾ ਜੀ।
ਤੇ ਫਿਰ ਬਈ ਪਸ਼ੂ ਪਸ਼ੂ ਕਿਵੇਂ ਲੈ ਕੇ ਗਏ? ਤੁਹਾਨੂੰ ਕਿਵੇਂ ਪਤਾ ਲੱਗਿਆ ਇੱਕਦਮ ਜਦੋਂ ਆਏ ਪਾਣੀ ਆ ਗਿਆ?
ਉਹ ਜੋ ਪਾਣੀ ਚੜਨ ਲੱਗ ਪਿਆ, ਉਦੋਂ ਫਿਰ ਅਸੀਂ ਕੱਢ ਲਿਆ ਮੁੰਡੇ ਸੱਦ ਕੇ।
ਚੱਕ ਲਿਆ।
ਅੱਜ ਤੋਂ 20 ਦਿਨ ਪਹਿਲਾਂ ਕੱਢਿਆ ਪਸ਼ੂ।
20 ਦਿਨ ਪਹਿਲਾਂ।
ਹਾਂਜੀ, ਸਮਾਨ ਤੇ ਸਾਡਾ ਵੇ ਉਹ ਕੋ ਉਧਰ ਪਿਆ, ਕੋ ਅੰਦਰਾਂ ਜਾਵੇ ਉੱਚਾ ਕੀਤਾ ਪਿਆ, ਉਹ ਜੰਦਰੇ ਮਾਰੇ ਉਤਰਾ
ਸਮਾਨ ਨਹੀਂ ਨਿਕਲਿਆ,
ਨਿਕਲਿਆ ਨਹੀਂ।
ਨਿਕਲੇ ਨਹੀਂ ਸਮਾਨ ਤੇ।
ਡੰਗਰ ਹੀ ਡੰਗਰ ਮਹਾਂ ਕੱਢ ਕੇ ਉਹ
ਆਵੇ ਇਧਰ ਆ ਕਮਰੇ ਦੇ ਪਏ ਇਧਰੋਂ
ਜਾਂ ਆਪਦੀ ਜਾਨ ਬਚਾਈ ਆ।
ਪਾਣੀ ਜ਼ਿਆਦਾ ਆਪਦੀ ਮਾਂ ਜਾਣ ਚਾਹੀਦਾ ਮਾਲ ਡੰਗਰ ਦਾ ਜਾਨ।
ਜਾਂ ਆਪਦੀ ਜਾਨ ਬਚਾਈ ਬਸ।
ਬਈ ਪਹਿਲਾਂ ਕਿੰਨੀ ਵਾਰੀ ਹੜ੍ਹਾਂ ਦੀ ਮਾਰ ਚ ਆਏ ਹੋ ਤੁਸੀਂ?
ਪਹਿਲਾਂ ਹੀ 2019 ਦੇ ਵਿੱਚ ਵੀ ਆਇਆ, 23 ਚ ਵੀ ਆਇਆ ਤੇ ਹੁਣ ਐਤਕੀ ਬਾਹਲਾ ਆਇਆ, ਐਤਕੀ ਤੇ ਬਾਹਲਾ ਧੱਕਾ ਕੀਤਾ ਸਾਰਿਆਂ ਨਾਲ ਹੀ ਤੇ ਬਹੁਤ ਨੁਕਸਾਨ ਕੀਤਾ।
ਬਾਹਲਾ ਧੱਕਾ। ਸਹੀ ਬਾਈ, ਕੋਈ ਸਰਕਾਰ ਨੇ ਕੋਈ ਹੱਥ ਫੜਿਆ ਜਾਂ ਕੋਈ ਆਏ ਇੱਥੇ ਕੋਈ ਕਿਸੇ ਨੇ ਨੁਮਾਇੰਦੇ ਨੇ?
ਵੇਖੋ ਜੀ, 2023 ਦੇ ਵਿੱਚ ਵੀ ਸਰਕਾਰਾਂ ਦੀ ਅਸੀਂ ਸਾਰਾ ਕੁਝ ਕਰਾਂਗੇ।
ਹਾਂ।
ਅੱਜ ਤੱਕ ਮੈਂ ਨਹੀਂ ਵੇਖਿਆ ਵੀ ਇੱਥੇ ਜਿੰਨੇ ਵੀ ਕਿਸਾਨ ਆ ਵੀ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ ਹੋਵੇ। ਜੇ ਕਿਸੇ ਨੂੰ ਮਿਲਿਆ ਵੀ ਹੋਊਗਾ ਤੇ ਉਹ 6800 ਰੁਪਈਆ ਮਿਲਿਆ, ਤੇ 6800 ਰੁਪਈਏ ਨਾਲ ਤੇ ਮੇਰੇ ਹਿਸਾਬ ਨਾਲ ਸਾਡੇ ਘਰ ਦੇ ਵਿੱਚੋਂ ਮਿੱਟੀ ਨਹੀਂ ਨਿਕਲਣੀ।
ਹੂੰ ਹੂੰ।
ਤੁਸੀਂ ਸਿਆਣੇ।
ਕੀ ਆ, ਕਿੰਨੀ ਪੈਲੀ ਸੀ ਤੁਹਾਡੇ ਕੋਲ?
ਮੇਰੇ ਕੋਲੇ 6 ਕਿੱਲੇ ਜੀ।
ਆਪਦੇ ਖੇਤਾਂ ਦੀ ਪੈਲੀ ਆਪਦੇ ਘਰ ਦੇ ਵਿੱਚ ਹੀ ਆ ਗਈ, ਹਨਾ?
ਹਾਂਜੀ। ਨਹੀਂ, ਬਾਹਰੋਂ ਰੇਤਾ ਬਹੁਤ ਆਈ ਹੈ, 6-6 ਫੁੱਟ ਤੋਂ ਹੀ ਲੰਘ ਕੇ ਆਏ, ਵੇਖ ਕੇ ਆਏ ਜੀ ਰੇਤਾ ਕਿੰਨੀ।
ਵੀ ਇਹ ਤੁਹਾਡੇ ਬਾਹਰ ਦੇ ਮੂਹਰੇ, ਮਤਲਬ ਕਿ ਤੁਹਾਡੀ ਆਪਦੀ ਪੈਲੀ ਆ?
ਹਾਂਜੀ ਹਾਂਜੀ।
ਹਾਂ, ਜਾਂ ਆਪਦੇ ਤੁਹਾਡੇ ਤਾਏ ਚਾਚਿਆਂ ਦੇ ਭਰਾਵਾਂ ਦੀ, ਸਾਰਿਆਂ ਦੀ ਇਕੱਠਿਆਂ ਦੀ ਪੈਲੀ ਆ।
ਹਾਂਜੀ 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 ਹਾਂਜੀ।
ਬਿਲਕੁਲ।
ਬਹੁਤ ਨੁਕਸਾਨ ਹੋਇਆ ਹੈ।
ਸੁਣਿਆ ਕਿ ਵੀਰੇ ਆਪ ਤੁਸੀਂ ਵੀ ਮੈਨੂੰ ਲੱਗਦਾ ਹੁਣ ਜਿਵੇਂ ਹੜ੍ਹ ਪੀੜਤਾਂ ਦੇ ਨਾਲ ਤੁਸੀਂ ਉਧਰ ਦੇਖਿਆ, ਤੁਹਾਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਤੁਸੀਂ ਸੇਵਾ ਕਰੀ ਜਾਂਦੇ ਤੇ ਤੁਹਾਡੇ ਘਰ ਦੇ ਹਾਲਾਤ ਦੇਖੋ ਖੁਦ ਦੇ ਵੀ।
ਵੇਖੋ ਜੀ, ਚਲੋ ਜੇ ਅਸੀਂ ਸੇਵਾ ਕਰਦੇ ਤਾਂ ਸਾਡੀ ਵੀ ਨਾਲ ਕੋਈ ਕਰਨ ਦਾ ਵੀਰ।
ਬਿਲਕੁਲ।
ਜੇ ਅਸੀਂ ਮੰਨ ਲਓ,
ਪਰ ਬਈ ਮਨ ਤਾਂ ਕਰੜਾ ਕੀਤਾ ਨਾ ਪੂਰਾ।
ਵੇਖੋ ਜੀ, ਉਹ ਕਰਨਾ ਹੀ ਪੈਣਾ ਹੁਣ, ਮਹਾਰਾਜ ਦਾ ਭਾਣਾ ਉਹ ਮੰਨਣਾ ਹੀ ਪੈਣਾ। ਜੇ ਆਪਾਂ ਅਸਲੋਂ ਵੀ ਆਖਾਂਗੇ ਵੀ ਨਹੀਂ ਹੋਣਾ ਤਾਂ ਉਹ ਫਿਰ ਆਪਾਂ ਨੂੰ ਕਿਸੇ ਨੇ ਤਾਂ ਕੁਛ ਦੇ ਨਹੀਂ ਦੇਣਾ।
ਹੂੰ।
ਜੇ ਆਪਾਂ ਆਖੀਏ ਵੀ ਸਾਨੂੰ ਸਰਕਾਰ ਦੇ ਜੂ, ਸਰਕਾਰ ਨੇ ਤਾਂ ਕੁਛ ਨਹੀਂ ਦੇਣਾ। ਉਹਨਾਂ ਨੇ ਵੱਡੀ ਗੱਲ ਇਹੋ ਫੇਰ ਉਹਨੇ ਅਥਰੂ ਪੂੰਝਣ ਵਾਲੀ ਗੱਲ 6800 ਰੁਪਈਆ ਦੇ ਦੇਣਗੇ।
ਅੱਛਾ।
ਤੇ ਮੇਰੇ ਹਿਸਾਬ ਨਾਲ ਲੱਖ ਲੱਖ ਰੁਪਈਆ ਦਿੱਤਿਆਂ ਵੀ ਨਹੀਂ ਇਹਨਾਂ ਦਾ ਪੂਰਾ ਹੋਣਾ।
ਕਹਿੰਦੇ 20-20 ਹਜ਼ਾਰ ਰੁਪਇਆ ਕਹਿੰਦੇ ਮੁਆਵਜ਼ਾ ਦੇਣਗੇ, ਕੀ ਲੱਗਦਾ ਭਰਪਾਈ ਹੋ ਜੂਗੀ 20,000 ਨਾਲ?
ਵੇਖੋ ਜੀ, ਜਿੰਨਾ ਨੁਕਸਾਨ ਹੋਇਆ, 20,000 ਛੱਡ ਕੇ 50,000 ਵੀ ਦੇਣ ਨਾ ਤੇ ਉਹ ਵੀ ਨਹੀਂ ਭਰਪਾਈ ਹੋਣੀ ਪੂਰੀ ਕਿਸਾਨਾਂ ਦੀ।
ਹੂੰ। ਘਰ ਚੋਂ ਬਈ ਮਿੱਟੀ ਕੱਢਣ ਤੇ ਕਿੰਨਾ ਟਾਈਮ ਲੱਗ ਜਾਣਾ? ਹਾਂ।
ਮੈਂ ਆ 4-4 ਫੁੱਟ ਆ ਮੇਰੇ ਆ ਫੁੱਟ ਤੇ ਆਵੇ ਉੱਤੇ ਹੀ, ਇੱਥੇ ਹੀ ਪਈ ਜਿੱਥੇ ਆਪਾਂ ਖਲੋਤੇ ਆ, ਇੱਥੇ ਥੱਲੇ ਫਰਸ਼ ਆ ਤੇ ਉਹ ਥੱਲੇ ਇੱਟਾਂ ਲੱਗੀਆਂ, ਉੱਥੇ 4-4 ਫੁੱਟ ਰੇਤਾ ਚੜਾਤੀ ਪਾਣੀ ਨੇ।
ਹਾਂ, ਫਰਸ਼। ਹੂੰ।
ਤੇ ਉਹਦੇ ਤੇ 10,000 ਦਾ ਤੇਲ ਲੱਗ ਜਾਣਾ ਮੇਰੇ ਨਾਲ ਟਰੈਕਟਰ ਨਾਲ, ਮੈਂ ਰੇਤਾ ਬਾਹਰ ਕੱਢ ਦਿਆਂ ਘਰੋਂ।
ਅੰਦਰ ਵੇਖੋ।
ਬਿਲਕੁਲ ਬਿਲਕੁਲ।
ਤੇ 20,000 ਨਾਲ ਤੁਸੀਂ ਮੈਨੂੰ ਇਹ ਦੱਸੋ, ਕਿੱਲੇ ਚੋਂ 20,000 ਨਾਲ ਕਿੱਥੋਂ ਪੈਲੀ ਬਣ ਜੂ?
ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗੀ ਆਪਾਂ ਇਹਨਾਂ ਦੇ ਕਮਰਿਆਂ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ ਵੀ ਜਿਹੜੇ ਘਰ ਦੇ ਹਾਲਾਤ ਹੈਗੇ ਆ ਉਹ ਇਦੋਂ ਵੀ ਕਮਰਿਆਂ ਦਾ ਹਾਲ ਬਹੁਤ ਬੁਰਾ ਵਿਚਾਰਿਆਂ ਦਾ। ਦੇਖੋ ਏਸੀ ਵੀ ਉਵੇਂ ਛੱਡ ਗਏ ਹਨਾ। ਆਪਾਂ ਕਿੰਨਾ ਆਪਦੀਆਂ ਮਜ਼ਦੂਰੀਆਂ ਕਰਕੇ ਕੋਈ ਸੌ ਸੁੱਖ ਸਹੂਲਤ ਲੈਂਦੇ ਆ। ਅੱਛਾ,
ਸਮਾਨ ਵੀ ਸਭ ਅੰਦਰ ਆ ਤੋਂ ਰੁੜ ਵੀ ਗਿਆ ਜੀ। ਤੇ ਵੇਖੋ ਕੀ ਹਾਲ ਬਣ ਗਿਆ ਪੱਲੇ।
ਤੁਰਿਆ ਵੀ ਨਹੀਂ ਜਾਂਦਾ। ਓ ਹੋ ਹੋ ਹੋ। ਸਾਰੇ ਦੇਖੋ ਖੱਪੇ ਹੀ ਨਿਕਲ ਗਏ ਕਮਰਿਆਂ ਦੇ, ਸਾਰਾ ਸਮਾਨ ਸਮੂਨ ਵਿਚਾਰਿਆਂ ਦਾ ਇੱਥੇ ਹੀ ਪਿਆ ਰਹਿ ਗਿਆ। ਰੱਬ ਨੇ ਬਹੁਤ ਕਹਿਰ ਕੀਤਾ ਹਨਾ।
ਰੁੜ ਗਿਆ। ਬਚਾ ਕੇ ਦੁਨੀਆ ਦੇ ਮਾਲਕ ਨੇ ਬਚਾਇਆ ਬਸ।
ਬਹੁਤ ਬਹੁਤ ਵੀਰੇ। ਕਈ ਹੋਰ ਵੀ ਘਰ ਹੈਗੇ ਤੁਹਾਡੇ ਇੱਥੇ ਜਿਹੜੇ ਟੁੱਟ ਟੁੱਟ ਗਏ?
ਹਾਂਜੀ, ਹੈਗੇ ਹੈਗੇ ਪੰਜ ਛੇ ਘਰ ਇੱਧਰ ਵਿੱਚ, ਤੇ ਉਹ ਘਰ ਦੋ ਤਿੰਨ ਗੱਟੇ ਬਾਦਸ਼ਾਹ ਰਕਬੇ ਜ਼ਿਆਦੇ ਹੁੰਦੇ ਆ ਵੀ ਉਹ ਨਾ ਸਾਰੇ ਘਰ ਟਰੈਕਟਰ ਵੀ ਦੋ ਉਹਨਾਂ ਦੇ, ਦੋ ਟਰਾਲੀਆਂ ਸੀ, ਬਾਕੀ ਸਾਰਾ ਕੁਝ ਸਮਾਨ ਸੀ ਉਹ ਵੀ ਰੁੜ ਗਿਆ।
ਹਾਂ,
ਸਾਡੇ ਵਹਿੰਦਿਆਂ ਵਹਿੰਦਿਆਂ ਸਮਾਨ ਸਾਰਾ ਕੁਝ ਰੁੜਿਆ ਤੇ ਫੜਿਆ ਨਹੀਂ ਗਿਆ ਵਿੱਚੋਂ ਇੰਨਾ ਤੇਜ਼ ਪਾਣੀ।
ਮਿਲਿਆ ਹੀ ਨਹੀਂ ਬਾਈ। ਲੱਗਦਾ ਵੀ ਹੁਣ ਕਿਤੇ ਜਦੋਂ ਪਾਣੀ ਕਿਤੇ ਸੁੱਕੂਗਾ ਉਹ ਮਿਲ ਜੂਗਾ, ਕੋਈ ਆਸ ਹੈਗੀ ਆ?
ਨਹੀਂ, ਆਸ ਹੈ ਨਹੀਂ ਹੈਗੀ ਜੀ, ਮੁਸ਼ਕਲ ਆ।
ਹਾਂ, ਪਹਿਲਾਂ ਸਰਕਾਰਾਂ ਨੇ ਸੁਣੀਆਂ ਜਦੋਂ ਪਹਿਲਾਂ ਹੜ੍ਹ ਆਏ ਸੀਗੇ?
ਉਹ ਚਲੀ ਬੋਗੀ ਕਿਤਾ ਕਿੱਥੇ ਗਿਆ। ਨਾ, ਸਰਕਾਰਾਂ ਉਹ ਮੁਆਵਜ਼ਾ ਦਿੰਦੀਆਂ ਵੀ ਪੱਕੀਆਂ ਪੈਲੀਆਂ ਲੈਣ ਨੂੰ, ਵੀ ਜਿਹਨਾਂ ਦੀ ਪੱਕੀ ਕਿਸੇ ਦੀ, ਕੋਈ ਕਿਸੇ ਦੀ ਨਹੀਂ।
ਹਾਂ
ਕਈਆਂ ਠੇਕਿਆਂ ਲਈਆਂ ਹੁੰਦੀਆਂ, ਉਹ ਵਿਚਾਰਿਆਂ ਕਿੱਥੋਂ ਠੇਕਿਆਂ ਕਿੱਥੋਂ ਮੁਆਵਜ਼ਾ ਮਿਲਣਾ ਵੀ ਕਈਆਂ ਠੇਕੇ ਲੈ ਕੇ ਪਾਲਦੇ ਆ ਜ਼ਮੀਨਾਂ।
ਹਾਂ। ਇਹ ਕਿਹੜੀ ਜਗ੍ਹਾ ਬਾਈ ਜੀ, ਪਿੰਡ ਕਿਹੜਾ?
ਤੇ ਬਸਤੀ ਲਾਲ ਸਿੰਘ ਵਾਲੀ ਜੀ,
ਬਸਤੀ ਲਾਲ ਸਿੰਘ ਵਾਲੀ, ਫਿਰੋਜ਼ਪੁਰ ਏਰੀਆ ਆ ਗਿਆ।
ਗੱਟੇ ਬਾਜਰ, ਹਾਂਜੀ, ਫਿਰੋਜ਼ਪੁਰ ਏਰੀਆ ਜੀ।
ਫਿਰੋਜ਼ਪੁਰ ਏਰੀਆ, ਬਸਤੀ ਲਾਲ ਸਿੰਘ ਵਾਲੀ ਦੇ ਵਿੱਚ ਅਸੀਂ ਖੜੇ ਹਾਂ ਜੀ। ਬਹੁਤ ਬੁਰਾ ਹਾਲ ਹੈ, ਜਿੰਨਾ ਹੀ ਕਹਿ ਦਈਏ ਹੱਦੋਂ ਵੱਧ ਕੇ, ਕੋਈ ਸ਼ਬਦ ਨਹੀਂ ਹੈਗੇ ਵੀ ਕੀ ਕਹਿ ਸਕਦੀ ਹੈ ਇਦੋਂ ਉੱਤੇ ਅਸੀਂ ਤੇ। ਪਰ ਸਰਕਾਰਾਂ ਤੋਂ ਇਹਨਾਂ ਨੂੰ ਵੀ ਆਸ ਨਹੀਂ ਆਈ। ਕਹਿੰਦੇ ਪਿੱਛੇ ਵੀ ਜਿਹੜੇ ਹੜ੍ਹ ਆਏ ਸੀ ਉਦੋਂ ਵੀ ਸਾਨੂੰ ਲਾਰੇ ਲਾਏ ਗਏ ਸੀਗੇ, ਉਦੋਂ ਵੀ ਸਾਡੀਆਂ ਜ਼ਮੀਨਾਂ ਐਂ ਦੀਆਂ ਐਂ ਪਈਆਂ ਸੀ, ਕੋਈ ਮੁਆਵਜ਼ੇ ਨਹੀਂ ਮਿਲੇ ਤੇ ਆਸ ਸਾਨੂੰ ਇਸ ਵਾਰ ਵੀ ਨਹੀਂ ਹੈਗੀ। ਪਰ ਫਿਰ ਵੀ ਜੇ ਗੱਲ ਕਰੀਏ ਤਾਂ ਪੰਜਾਬੀ ਭਰਾਵਾਂ ਨੇ ਸਾਡਾ ਇਹਨਾਂ ਦੀ ਬਾਂਹ ਫੜੀ ਹੈ, ਇਹਨਾਂ ਦਾ ਇਹੀ ਕਹਿਣਾ। ਜੇ ਬਾਈ ਦੀ ਗੱਲ ਕਰੀਏ ਤਾਂ ਬਾਈ ਆਪ ਖੁਦ ਹੜ੍ਹ ਪੀੜਤਾਂ ਦੀ ਸੇਵਾ ਕਰਨ ਦੇ ਲਈ ਖੁਦ ਜਾਂਦਾ ਅੱਗੇ, ਤੇ ਬਾਈ ਦੇ ਇਹ ਘਰ ਦੇ ਹਾਲਾਤ ਹੈ ਜਿਹੜੇ ਤੁਹਾਨੂੰ ਅਸੀਂ ਅੱਜ ਦਿਖਾ ਰਹੇ ਹਾਂ। ਸੋ ਜਿੰਨੇ ਵੀ ਵੀਰ ਭਾਈ ਜਾਂਦੇ ਹੈਗੇ, ਅਸੀਂ ਕਹਿੰਦੇ ਕਿ ਫਿਰੋਜ਼ਪੁਰ ਏਰੀਏ ਦੇ ਵਿੱਚ ਇੱਧਰਲੀ ਪੱਤੀ ਲਾਲ ਸਿੰਘ ਵਾਲੀ ਪੱਤੀ ਦੇ ਵਿੱਚ ਜ਼ਰੂਰ ਗੇੜਾ ਮਾਰਿਓ ਤੇ ਇਹਨਾਂ ਵੀਰਾਂ ਦੀ ਵੀ ਜਿਹੜਾ ਹੈਗਾ ਜ਼ਰੂਰ ਬਾਂਹ ਫੜਿਓ। ਸੋ ਜੁੜੇ ਰਹੋ ਜੀ Awaaz Punjab Di ਚੈਨਲ ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।